ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ? ਤੇ ਇਹ ਆਪਣਾ ਅੱਜ ਦਾ ਬਲੌਗ। ਕਣਕ ਕੁਣਕ ਬੀਜ ਕੇ ਹੋ ਗਏ ਸੀਗੇ ਵਿਹਲੇ, ਤੇ ਅੱਜ ਪਹਿਲਾ ਪਾਣੀ ਲਾ ਰਹੇ ਆ ਕਣਕ ਨੂੰ। ਤੇ ਮੈਂ ਬੈਠਾ ਖੇਤ ਬੈਠੇ ਸੀਗੇ ਮਿੱਤਰੋ। ਆਹ ਤਿੰਨ ਕਿੱਲਿਆਂ 'ਚ ਪਾਣੀ ਛੱਡਿਆ ਹੋਇਆ, ਮੋਟਰ ਆਪਣੀ ਚੱਲੀ ਜਾਂਦੀ ਆ। ਤੇ ਹੁਣ ਤਾਂ ਇਹ ਰਮਦੀ ਨਹੀਂ ਵੈਸੇ ਤਾਂ ਵੀ, ਅੱਜ ਲਾਈਟ ਵੀ ਲੇਟ ਆਈ ਹੈਗੀ। ਹੁਣੀ ਤਾਂ ਇਹ ਰਮਦੇ ਨਹੀਂ, ਤੇ ਵੀ ਅੱਜ ਦਾ ਦਿਨ ਤੇ ਜੇ ਰਾਤ ਨੂੰ ਆ ਗਈ ਫੇਰ ਰਮਣਗੇ, ਨਹੀਂ ਹੁਣ ਹੁਣ ਜੇ ਘੰਟੇ ਦੋ ਘੰਟੇ ਲਾਈਟ ਆਈ ਫੇਰ ਨਹੀਂ ਇਹ ਰਮਦਾ ਰਮਦਾ ਅੱਜ। ਤੇ ਆਹ ਹਲੇ ਪਿਆ ਹੈਗਾ, ਤੇ ਇਹਨਾਂ 'ਚ ਵੀ ਲਾਵਾਂਗੇ, ਫਿਲਹਾਲ ਇਹ 'ਚ ਛੱਡਿਆ ਹੈਗਾ। ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ? ਅੱਜ ਆਏ ਸੀਗੇ ਆਪਾਂ ਮਾਨਸਾ ਟਰੈਕਟਰ ਨੂੰ ਲੈ ਕੇ, ਇੱਕ ਇਹਨੂੰ ਲੈ ਕੇ ਆਏ ਸੀ ਸ਼ਖਸੀਅਤ ਨੂੰ। ਸਤਿ ਸ੍ਰੀ ਅਕਾਲ ਜੀ।
ਦੋ ਵਾਰ ਬਾਈ ਜੀ।
ਹਾਂ, ਉਹ ਬ- ਇਹਦੀ ਬਈ ਆਪਾਂ ਕਰਾਉਣੀ ਆ ਪੇਟੀ ਲੋਟ ਆ, ਊਂ ਤਾਂ ਸੈੱਟ ਆ, ਸ- ਸੁੱਚ ਹਿਲਦੀ ਆ ਤੇ ਇੱਕ ਨਟ ਖੋਲ ਦਿੰਦਾ ਇਹ ਜਾਲੀ ਜੀ ਵਾਲੀ।
ਨੀ ਤੇਰੇ ਬੱਲੇ ਜੱਟੀਏ, ਛੱਤੀ ਕਮੀਆਂ, ਛੱਤੀ ਕਮੀਆਂ ਗਿਣਾ ਕੇ ਯਾਰੀ ਤੋੜੀ।
ਮਿੱਤਰੋ, ਪਿੰਡ ਆ ਗਏ ਸੀ, ਸੋਨੀ ਲਿੱਕੀ ਕਰਾਤੀ ਤਿਆਰ ਮੁੰਡੇ ਨੇ, ਲਵਾਤਾ ਐਂਪ ਤੇ।
ਉਹ ਨਾ ਕਰਾ ਕਰੋ, ਇਹਦਾ ਕੰਪਨੀ ਦਾ ਸਮਾਨ ਹੁੰਦਾ, ਪਟਿਆਲੇ ਕਿੰਨੇ ਦਾ ਸਮਾਨ ਲਿਓ ਕਦੇ।
ਮਿਸਤਰੀ ਸਾਹਿਬ।
ਹੂੰ ਲੈ।
ਠੰਡਾ ਜਿਹਾ ਪੀ ਲਓ ਮਿੱਤਰੋ, ਕੋਕਾ ਕੋਲਾ ਥੋੜਾ ਜਿਹਾ ਆਈ ਜਾਂਦਾ ਹੋਰ। ਕਰਤਾ ਇਹ ਵੀ ਦੂਜਾ ਦੂਜਾ ਕਰਤਾ,
ਫੈਕਟਰੀ।
ਨਾ ਮਸਾਂ
ਖੋਲਤਾ ਸਾਰਾ।
ਇਹਦਾ ਤੇਲ
ਦੀ ਖੋਲਦਾ ਮਿੱਤਰੋ, ਕਰਤਾ ਢਿੱਡ ਖਾਲੀ, ਕਰਤਾ ਖਾਲੀ ਢਿੱਡ। ਆਹ ਪਿਆ ਖੋਲਿਆ। ਨਵੀਂ ਲੁੱਕ ਕੱਢਾਂਗੇ ਬਾਹਰ ਪੰਦਰਾਂ ਕੁ ਮਿੰਟਾਂ 'ਚ, ਘੰਟੇ 'ਚ।
ਉਹ ਵੀ ਨਹੀਂ ਹੋਇਆ ਇਹਦਾ।
ਖੋਲਦਾ ਮਿੱਤਰੋ,
ਇਹਨੂੰ ਫੜ ਲੈ ਸਿੱਧੇ।
ਬਾਡੀ ਪਾਰਟ ਦਿਖਾਈਏ ਤੁਹਾਨੂੰ, ਬਾਡੀ ਪਾਰਟ ਅੰਦਰੋਂ ਦੇਖੋ।
ਗੁੱਲੇ ਨੂੰ ਫੜ ਲੈ। ਗੁੱਲੇ ਨੂੰ, ਗੁੱਲੇ ਨੂੰ।
ਲਿਆ ਪਾਣੀ।
ਖੋਲਦਾ ਮਿੱਤਰੋ, ਨਵੀਂ ਲੁੱਕ ਜ਼ਬਰਦਸਤ ਆਉਣ ਵਾਲੀ ਆ ਮੂਰੇ। ਚੱਕਤਾ ਸਾਰਾ ਕੁਝ। ਆ ਬੈਠਾ ਮਿਸਤਰੀ, ਸਤਿ ਸ੍ਰੀ ਅਕਾਲ ਕਰ ਦੋ ਜੀ।
ਲਿਆ ਯਾਰ।
ਚੱਕੋ ਮਿੱਤਰੋ, ਖੋਲ ਤੇ ਕਰਤੇ ਲੰਡੇ ਖੋਲ ਤੇ।
ਉਹਦੇ ਵਾਲਾ ਵੱਡਾ ਹੈਗਾ। ਪਾ ਦਿੰਦੇ ਮੈਨੂੰ ਗਾਣਾ ਲਾ ਕੇ ਵਿੱਚ ਪਾ ਦਿੰਦੇ।
ਆ ਪਏ ਆ ਬੇਟ ਬੂਟ, ਇਹ ਆਪਾਂ ਖੋਲ ਤੇ।
ਉਹ ਤੇਰੇ ਕੋਲ ਚਾਰਜਰ ਆਪਣਾ ਸੇਮ ਹੀ ਹੈ ਨਾ ਦੋਨਾਂ ਦਾ ਉਹ ਹੈ?
ਹਾਂ ਹਾਂ, ਖੋਲ ਤੇ ਮਿੱਤਰੋ,
ਬਸ ਠੀਕ ਹੈ।
ਬਸ ਫਿਰ ਮੇਰੇ ਵਾਲਾ ਵੀ ਲਾ ਲਓ ਯਾਰ।
ਖੋਲ ਤੇ ਨਾ, ਖੋਲ ਤੇ, ਖੋਲ ਤੇ।
ਸਮਾਨ ਤਾਂ ਸਾਰਾ ਵੀਡੀਓ ਮੈਂ ਬਣਾ।
ਕਾਸਤੇ ਮਿੱਤਰੋ ਕਾਸਤੇ, ਹੁਣ ਭਾਵੇਂ ਇਹਨਾਂ ਨੂੰ ਬਾਹਰ ਕੱਢਾਂਗੇ। ਆਹ ਮਿੱਤਰੋ ਸਾਨੂੰ ਇਹੋ ਜਿਹਾ ਖੱਚ ਬੰਦਾ ਟੱਕਰਿਆ ਨਾ, ਇਹ ਨਾ ਕੰਮ ਕਰਦਾ ਨਾ ਕਰਨ ਦਿੰਦਾ।
ਉਹੜੀ ਆ,
ਉਹੀ ਆ
ਕਿਸੇ ਨੂੰ ਖੱਪਣ ਦੀ ਲੋੜ ਨਹੀਂ ਉਹਦੇ।
ਆ ਆ ਅਸੀਂ ਉਰੇ ਮੱਥਾ ਮਾਰੀ ਗਏ, ਐਂਡ ਤੇ ਆ ਕੇ ਕਹਿੰਦਾ ਲੈ ਮੈਂ ਕਰਿਆ।
ਕੰਨੀਆਂ
ਹੁਣ ਮਿੱਤਰੋ ਆਪਾਂ ਮਾੜਾ ਜਿਹਾ ਸੂਣੀ ਲੀਕੀ ਤੇ ਆਟਾ ਪਿਹਾਉਣ ਜਾਂਦੇ ਸੀਗੇ, ਤੇ ਪਹਿਲਾਂ ਆਪਾਂ ਗੱਟੇ ਰੱਖਾਂਗੇ। ਹੁਣ ਤਾਂ ਕਿਹੜਾ ਹਾਰਲੇ ਤੇ ਆ ਮਿੱਤਰੋ, ਹਾਰਲੇ ਤੇ ਪਹੁੰਚਣ ਵਾਲੇ ਆ ਬਸ। ਉਹ ਆ ਗਿਆ ਘਰ ਉਹਨਾਂ ਦਾ। ਸੋਨੀ ਲੀਕੀ ਐਂਟਰ ਹੋ ਗਏ ਮਿੱਤਰੋ। ਇਹਦਾ ਹਾਇਆ ਬੂਸਾ ਹੈ ਬਾਈ। ਚੋਰੀ ਚੋਰੀ ਕੋ ਦੇਖਦਾ ਯਾਰ, ਰਾਤ ਨੂੰ ਤਾਂ ਨਹੀਂ ਚੋਰੀ ਕਰਨ ਆਉਂਦਾ।
ਉਹ ਲੱਗ ਰਿਹਾ ਡਰਾਈਵ ਵਾਲਾ ਕਾ
ਆ ਗਏ ਮਿੱਤਰੋ, ਆ ਗਏ। ਸੋਨਾਲੀਕਾ ਟਰੈਕਟਰ ਬੜਾ ਮਜ਼ੇਦਾਰ ਕੱਢ ਲਈ ਮਿੱਤਰੋ ਸੋਨਾਲੀਕਾ। ਟਰਾਲਾ ਪਾਤਾ ਇਹਦੇ ਮਗਰ ਅਠਾਈ ਫੁੱਟਾ।
ਇਹਦਾ ਬੰਦ ਹੋ ਹੋ ਚੱਲਦਾ ਹੈ।
ਸਿੱਧਾ ਜਾਣ ਦੇ ਸਿੱਧਾ। ਡਰਾਈਵਰ ਕੱਚਾ ਹਲੇ, ਕੱਚਾ ਪੱਕਾ ਮਿੱਤਰੋ। ਚੱਕੋ ਮਿੱਤਰੋ, ਵਿਹਲੇ ਆਪਾਂ ਹੋ ਗਏ, ਗੱਟੇ ਗੋਟੇ ਸਾਰੇ ਸਿੱਟੇ। ਸੋਨੇ ਲੀਕੀ ਵੀ ਦਿਖਾ ਦੇ। ਸੋਨੀ ਲੀਕੀ, ਸੋਨੀ ਲੀਕੀ ਜੇ ਤੁਹਾਨੂੰ ਉਰੋਂ ਦੀਂਦੀ ਹੋਵੇ ਤਾਂ ਦਿਸ ਜੂ, ਨਹੀਂ ਨਹੀਂ ਦੀਂਦੀ ਹੋਵੇ।
ਜਾ ਕੇ ਦੀ ਆਪਦੇ ਬਹੁਤ
ਹੁਣ ਅਸੀਂ ਜਾ ਕੇ ਆਪਣੇ ਵਾਲਾ ਕੱਸਦੇ ਆਂ ਤੇ ਦੇਖਦੇ ਆ ਕਿੰਨਾ ਕੁ ਫਰਕ ਪਿਆ ਟਾਇਰਾਂ 'ਚ। ਤੇ ਉਦੋਂ ਬਾਅਦ ਮਿੱਤਰੋ ਜਿਹੜਾ ਸਰਪ੍ਰਾਈਜ਼ ਤੁਹਾਨੂੰ ਐਤਕੀ ਦੇਣਾ ਸੀ, ਉਹ ਹੁਣ ਮਿਲੂਗਾ ਤੁਹਾਨੂੰ ਛੇ ਮਹੀਨੇ ਬਾਅਦ। ਉਹ 'ਚ ਆਪਾਂ ਲੰਬ ਬਿਠਾ ਦਾਂਗੇ, ਲੱਲੀ ਲੱਲੀ ਮਾਰ ਦਾਂਗੇ। ਤੇ ਐਤਕੀ ਤਾਂ ਬਸ ਤੁਸੀਂ ਉਮੀਦ ਹੀ ਕਰ ਸਕਦੇ ਸੀ, ਉਹ ਵੀ ਮੈਂ ਵੀ ਕੀਤੀ ਹੈਗੀ, ਤੁਸੀਂ ਵੀ ਕਰ ਸਕਦੇ ਹੋ। ਧੰਨਵਾਦ। ਪਏ ਜਾਣਾ ਮਿੱਤਰੋ ਰੌਂਦ ਇੱਕ ਦੋ ਤਿੰਨ। ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ? ਤੇ ਅੱਜ ਚੱਲੇ ਆਂਗੇ ਅਠਾਰਾਂ ਸੰਤਾਲੀ ਲੈ ਕੇ ਮਾਨਸਾ। ਅੱਜ ਇਹਨੂੰ ਵੇਚ ਕੇ ਆਉਣੇ ਆ। ਹਾਂਜੀ ਮਿੱਤਰੋ, ਪਹੁੰਚ ਗਏ ਮੰਡੀ 'ਚ। ਇੱਕ ਆ ਆ ਮੇਰੇ ਨਾਲ ਖੰਖਾਰ।
ਖੁਖਾਰ ਪੁਰਾਣੀ।
ਹਾਂ, ਮੰਡੀ 'ਚ ਆਪਾਂ ਆ ਗਏ। ਇੱਕ ਟਰਾਲਾ ਲਾਤਾ, ਇਹਨੂੰ ਹਲੇ ਲਾਹਾਂਗੇ। ਇਹਨੂੰ ਲੈ ਆਇਆ ਮੈਂ ਭੈੜੀ ਬੂਥੀ ਵਾਲੇ ਨੂੰ। ਲਾਤੀ ਮਿੱਤਰੋ ਆਪਣੀ ਢੇਰੀ ਤੇ ਡਰਾਈਵਰ ਆਪਾਂ ਅੱਜ ਤੋਂ ਇਹਨੂੰ ਬਣਾਤਾ।
ਦੇਖ ਰਹੇ ਆ ਬਈ ਆਪਾਂ ਹੁਣ ਨਵਾਂ ਨਵਾਂ ਸਿੱਖਿਆ ਗੁਰੂ ਜੀ।
ਇਹ ਮੈਥੋਂ ਸਿੱਖ ਰਿਹਾ ਹੈਗਾ, ਮੈਂ ਮੈਂ ਇਹਦਾ ਕੋਚ ਆਂਗਾ। ਹਾਂ, ਤੇ ਇਹਨੂੰ ਛੱਤੀ ਸੌ ਦੋ ਤੇ ਵੀ ਚਲਾਤਾ, ਹੁਣ ਆਪਾਂ ਇਹਨੂੰ ਹੋਰ ਤੇ ਚਲਾਵਾਂਗੇ।